ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੁਣ ਆਇਆ ਸੋਨਾ ਖਰੀਦਣ ਦਾ ਸਮਾਂ, ਅੱਜ ਤੋਂ ਦੇਸ਼ 'ਚ ਆਵੇਗਾ ਸਸਤਾ ਸੋਨਾ, ਕੀਮਤ 'ਚ 9%। ਇਸ ਦੇ ਨਾਲ ਸਰਕਾਰ ਨੇ ਜਦ ਤੋਂ ਬਜਟ 2024 ਵਿੱਚ ਸੋਨੇ ਉੱਤੇ ਦਰਾਮਦ ਡਿਊਟੀ ਘਟਾਈ ਹੈ, ਲੋਕ ਸੋਨੇ ਦੇ ਸਸਤੇ ਹੋਣ ਦੀ ਉਡੀਕ ਕਰ ਰਹੇ ਹਨ ਅਤੇ ਸਾਰੀਆਂ ਕਸਟਮ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਆਖਿਰਕਾਰ ਸਸਤਾ ਸੋਨਾ ਭਾਰਤ ਵਿੱਚ ਆ ਹੀ ਗਿਆ। ਉਮੀਦ ਕੀਤੀ ਜਾ ਰਹੀ ਹੈ ਕਿ ਘੱਟ ਦਰਾਮਦ ਡਿਊਟੀ ਵਾਲੇ ਸੋਨਾ 1 ਅਗਸਤ ਤੋਂ ਵਿਕਣਾ ਸ਼ੁਰੂ ਹੋਵੇਗਾ ਅਤੇ ਇਸ ਦਾ ਮਤਲਬ ਹੈ ਕਿ ਤੁਹਾਨੂੰ ਕੱਲ੍ਹ ਤੋਂ ਸੋਨਾ ਸਸਤਾ ਮਿਲ ਸਕਦਾ ਹੈ। ਜ਼ਿਕਰਯੋਗ ਹੈ ਕਿ ਸਰਕਾਰ ਨੇ ਸਿੱਧੇ ਤੌਰ ਤੇ ਸੋਨੇ ਦਾ ਦਰਾਮਦ ਡਿਊਟੀ 9% ਘਟਾ ਦਿੱਤੀ ਹੈ। ਇਸ ਵਿੱਤੀ ਮੰਤਰੀ ਅਤੇ 2023-24 23 ਜੁਲਾਈ ਨੂੰ ਬਜਟ ਪੇਸ਼ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸੋਨੇ ਦੇ ਦਰਾਮਦ ਡਿਊਟੀ 15% ਤੋਂ ਘਟਾ ਕੇ 6% ਕਰ ਦਿੱਤੀ ਗਈ ਹੈ। ਹਾਲਾਂਕਿ ਦਰਾਮਦ ਡਿਊਟੀ 'ਚ ਕਟੌਤੀ ਦਾ ਅਸਰ ਬਾਜ਼ਾਰ 'ਚ ਤੁਰੰਤ ਦਿਖਾਈ ਦੇਣ ਲੱਗਾ ਹੈ। ਬਾਹਰੋਂ ਸਸਤੇ ਸੋਨੇ ਦੀਆਂ ਦਰਾਮਦ ਹੋਣ ਦਾ ਕੁਝ ਸਮਾਂ ਲੱਗਾ ਹੈ। ਇਸ ਦੇ ਨਾਲ ਹੀ ਦਰਾਮਦ ਕੀਤੀ ਗਈ ਸੋਨਾ ਵੱਖ-ਵੱਖ ਕਸਟਮ ਰਸਮਾਂ ਤੋਂ ਬਾਅਦ ਦੇਸ਼ ਵਿੱਚ ਆਉਂਦਾ ਹੈ। ਬੇਸ਼ੱਕ ਇਸ ਦਾ ਕੁਝ ਸਮਾਂ ਲੱਗਦਾ ਹੈ, ਪਰ ਮੰਨਿਆ ਜਾ ਰਿਹਾ ਹੈ ਕਿ 1 ਅਗਸਤ ਤੋਂ ਦੇਸ਼ 'ਚ ਸੋਧੀ ਦਰਾਮਦ ਡਿਊਟੀ ਵਾਲੇ ਸੋਨਾ ਆਵੇਗਾ ਤੇ ਪਰਚੂਨ ਬਾਜ਼ਾਰ 'ਚ ਇਸ ਦੀ ਵਿਕਰੀ ਹੋਵੇਗੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।